ਲੈ ਵੀ ਮੋਨੂ ਮਿਸਤਰੀ ਸਾਡਾ ਹੋ ਗਿਆ ਢਿੱਲਾ। ਜੋ ਮਿਸਤਰੀ ਨੇ ਜ਼ੋਰ ਕੱਲ ਵੱਧ ਮਾਰਤਾ,
ਨਹੀਂ, ਠੰਡ ਸੀ ਬਹੁਤ।
ਠੰਡ ਵੀ ਜ਼ਿਆਦਾ ਤੀ। ਚਲੋ ਬਸ ਹੁਣ ਦਵਾਈਆਂ ਦਵਾਈਆਂ ਲੈ ਕੇ ਛੁੱਟੀਆਂ ਪਰ ਹੁਣ ਮਿਸਤਰੀ ਸਾਹਿਬ ਛੁੱਟੀਆਂ ਤੇ ਚਲੇ ਗਏ। ਹੁਣ ਮੁੜ ਕੇ ਸੋਨੂ ਨੇ ਫੇਰ ਕੰਮ ਸਾਂਭ ਲਿਆ। ਲੈ ਜੀ, ਅੱਜ ਲੱਗੇ ਹੋਏ ਆ ਜੀ ਆਪਾਂ ਇੱਧਰ ਟਾਕੀ ਦਾ ਕਰਨ ਲੱਗੇ ਹੋਏ ਆ। ਮਾੜੀ ਜੀ ਸੈਟਅਪ ਜਿਹਾ ਕਰਿਆ ਇੱਥੇ, ਜਿਹੜੀ ਆਪਣੀ ਕੰਧ ਤੀ ਉਹਦੇ ਵਿੱਚ ਇੱਥੇ ਆਹ ਟਾਕੀ ਦੀ, ਆਹ ਟਾਕੀ ਵੀ ਹੁਣ ਆਪਾਂ ਨੇ ਚੱਕ ਦੇਣੀ ਜੀ। ਟਾਕੀ ਹੁਣ ਕਵਰ ਅਪ ਕਰ ਦੇਣਾ ਵੀ ਇਹ ਵੀ ਡਿੱਕਾ ਜੀ ਉਹ ਲਾਉਂਦੀ ਤੀ। ਅੱਜ ਸੋਨੂ ਨਹੀਂ ਹੈਗਾ, ਅੱਜ ਮੋਨੂ ਮਿਸਤਰੀ ਆਏ ਹੋਏ ਆ ਤੇ ਸੋਨੂ ਅੱਜ ਛੁੱਟੀ ਤੇ ਆ। ਅੱਜ ਬਸ ਕੰਧ ਚੱਲ ਰਹੀ ਤੀ, ਬਸ ਹੁਣ ਕੰਧ ਕਰ ਰਹੇ ਆ। ਸੋਨੂ ਆ ਜਾਊਗਾ ਸ਼ਾਇਦ ਆਪਣੇ ਪਾਸ ਸ਼ਨੀ ਐਤਵਾਰ, ਦੇਖਦੇ ਆ ਬਾਕੀ ਉਹਨੂੰ ਕਿਆ ਕਹਿੰਦਾ। ਸੋਨੂ ਨੂੰ ਨਿਕਲਿਆ ਜੀ ਇੱਕ ਦੋ ਕੰਮ ਜੇ, ਉਹਦੇ ਕਰਕੇ ਸੋਨੂ ਹੈ ਨਹੀਂ। ਆਹ ਟਾਕੀ ਆਪਾਂ ਨੇ ਇੱਥੇ ਤੇ ਕੱਢੀ ਆ। ਇਹ ਆਪਣਾ ਜਿਹੜਾ ਗੈਰਜ ਤਾਂ ਉਹਨੂੰ ਕਰ ਰਹੇ ਆ ਆਪਾਂ ਸੈਟਅਪ। ਬਸ ਹੁਣ ਚਣਾਈ ਚੱਲ ਰਹੀ ਆ।
ਠੀਕ ਆ, ਦੇਖੋ।
ਹਾਂ ਹਾਂ।
ਮਿਸਤਰੀ ਕੱਪੜੇ ਦਾ ਦੇਖ ਤੂੰ ਇੱਧਰ, ਮਿਸਤਰੀ ਦੇ ਇਹ ਕੱਪੜੇ ਦਾ ਮਾੜੇ ਮੋਟੇ ਬੂਟ ਬਾਟ ਪਾਇਆ। ਹੁਣ ਇੱਧਰ ਵੀ ਲੱਗਣਾ ਨਾ ਸਮੈਟ ਨਾ, ਮੈਨੂੰ ਥੋੜੀ ਕੁਝ ਨਹੀਂ ਸਮਝ ਆ ਰਹੀ ਵੀ ਕਿਆ ਹੋਇਆ, ਕਿਆ ਚੱਕਰ।
ਉਹ ਦੇਖ ਲਓ ਉਧਰ ਕੰਧ ਕਰ ਛੱਡੀ, ਕੰਧ ਕਰਤੀ।
ਗਿਫਟ ਦੇਣਾ।
ਠੀਕ ਆ ਕੰਧ ਹੈਂ।
ਆ ਫੜ ਗਿਫਟ ਫੜ ਪਹਿਲਾਂ ਯਾਰ, ਗਿਫਟ ਫੜ ਪਹਿਲਾਂ।
ਆ ਗਿਫਟ ਤੇ ਹੁਣ ਤਾਂ ਇੱਥੇ ਹੀ ਰਹੇ ਕਰਨਾ।
ਤੈਨੂੰ ਗਿਫਟ ਦੇਣਾ
ਅੱਛਾ, ਇਹ ਸਹੀ ਨਹੀਂ ਹੋਇਆ ਕੰਮ।
ਠੀਕ ਆ, ਬਸ
ਇਹ ਬੰਦੇ ਖਾਸ ਆਏ ਹੋਏ ਆ ਮਿਸਤਰੀ। ਇਹ ਮਿਸਤਰੀ ਮੈਂ ਨਹੀਂ ਕਰੀ ਹੈਗੀ ਕੰਧ, ਵੀਡੀਓ 'ਚ ਦੇਖੀ ਤੂੰ। ਮੋਨੂ ਮਿਸਤਰੀ ਆਇਆ ਹੋਇਆ ਦਾ, ਮੋਨੂ ਮਿਸਤਰੀ। ਲਓ ਜੀ, ਇੰਨੀ ਕੰਧ ਕਰਤੀ, 4 ਗੇੜ ਕਰਤੇ, 2 ਗੇੜ ਹੁਣ ਫੇਰ ਕਰਾਂਗੇ ਕੱਲ੍ਹ ਨੂੰ, ਕਿਉਂਕਿ ਫਿਰ ਨਰਮਾ ਲੰਬੀ ਆ ਕੰਧ। ਹੁਣ ਇੱਧਰ ਸੋਨੂੰ ਲੱਗ ਗਿਆ ਤਾਂ ਮਾੜਾ ਜਿਹਾ ਟਾਕੀ ਦੀ ਸੈਟਮੈਂਟ ਕਰਨ। ਬਸ ਹੁਣ ਚਾਹ ਪਾਣੀ ਆਇਆ ਹੋਇਆ, ਚੱਲ ਫਿਰ ਚਾਹ ਪਾਣੀ ਪੀ ਲਈ ਆ ਜਾ। ਇੱਕ ਥੈਲਾ ਪਾਲਮਾ ਪੂਰਾ ਕਰ ਦਈਏ ਤਿਆਰ, ਐਮ ਐਮ ਤਰੈਂਤ ਹੀ ਹੈਂ।
ਨਾ, ਕਿਹੜਾ ਸਾਰੇ ਹੀ ਹੋਣਾ ਅੱਜ, ਇਹ ਕਿਹੜਾ ਸਾਰੇ ਹੀ ਹੋਣਾ ਅੱਜ। ਪਾਲਾ ਪਾਲਾ ਇੱਕ ਥੱਲੇ।
ਲੈ ਜੀ, ਇੱਧਰ ਆਪਣਾ ਹੋ ਗਿਆ ਟਾਕੀ ਵਾਲਾ, ਇੱਧਰ ਫਾਈਨਲ ਹੋ ਗਿਆ ਕੰਮ, ਸੀਮਿੰਟ ਸਮੁੰਟ ਲੱਗ ਗਿਆ। ਹੁਣ ਇੱਧਰ ਮਾੜੀ ਜੀ ਕੰਧ 'ਚ ਮਜ਼ਬੂਤੀ ਨੂੰ ਕਮੀ ਲੱਗ ਰਹੀ ਤੀ, ਤੇ ਹੁਣ ਇਹਦੇ 'ਚ ਪਾ ਰਹੇ ਹਾਂ ਮਾਲ, ਭਰ ਰਿਹਾ ਸੋਨੂੰ ਆਹ ਨਿਰਾ ਸੀਮਿੰਟ ਘੋਲ ਕੇ। ਤੇ ਬਾਕੀ ਆਹ ਸਰੀਏ ਸੁਰੀਏ ਵੀ ਧੱਕ ਤੇ ਇਹਦੇ ਵਿੱਚ, ਆਹ ਵਾਲੇ ਆਹ ਸਾਰੀ ਕੰਧ 'ਚ ਪੈ ਗਏ।
ਆ ਜਿਹੜੇ ਕੁਛ ਪੀਸ ਰੱਖ ਲਏ ਆਪਾਂ ਨੇ, ਇਹ ਜਿਹੜੀ ਰਹਿੰਦੀ ਆ ਉਹ ਗਾਹਾਂ ਉਹਦੇ 'ਚ ਪਾ ਦਾਂਗੇ। ਸਰੀਏ ਪਾ ਕੇ ਆਹ ਉੱਪਰ ਦੇ ਮਾਲ ਪਾ ਰਹੇ ਆ।
ਮੈਂ ਬਣਾ ਜਾ ਵੀਰ।
ਦੇ ਮਾਲ ਬਣਾ ਦਿੰਦੇ ਆ। ਲੈ ਜੀ, ਸ਼ਾਮਾਂ ਪੈ ਗਈਆਂ ਤੀਆਂ, ਫਿਰ ਹਨੇਰਾ ਬਹੁਤ ਛੇਤੀ ਹੋ ਗਿਆ, ਪਰ ਆਹ ਸੀਮਿੰਟ ਸਮੁੰਟ ਪੈ ਗਿਆ ਜੀ, ਕੰਧ ਦਾ ਨਿਬੜ ਗਿਆ। ਬਾਕੀ ਹੁਣ ਆਪਣਾ ਕੰਮ ਹੀ ਅੰਦਰ ਵੀ ਬਸ ਸ਼ੁਰੂ ਹੋ ਜਾਣਾ ਜੀ ਹਫਤੇ ਦੇ ਵਿੱਚ ਵਿੱਚ। ਅੰਦਰ ਬਸ ਹੁਣ ਆਪਣਾ ਪਹਿਲਾਂ ਹੀ ਕੰਧਾਂ ਦੀ ਰਗੜਾਈ ਹੋਊਗੀ। ਬਸ ਵੀਰ ਆਉਣੇ ਵਾਲਾ ਹੀ ਆ ਜੀ, ਮੁੰਡਾ ਇੰਡੀਆ ਗਿਆ ਹੋਇਆ ਤਾਂ ਉਹਦੇ ਕਰਕੇ ਆਪਣਾ ਫਿਰ ਕੰਮ ਰੁਕ ਗਿਆ, ਤਾਂ ਫਿਰ ਬਾਹਰ ਬੂਹਰ ਵਾਲਾ ਕੰਮ ਤਾਂ ਹੀ ਕਰਦੇ ਤੇ ਫਿਰ ਅੰਦਰ ਕੰਧਾਂ ਦੀ ਰਗੜਾਈ ਹੋ ਕੇ ਬਸ ਫਿਰ ਆਪਣਾ ਅੰਦਰ ਕੰਮ ਸ਼ੁਰੂ ਹੋ ਜਾਣਾ। ਫਿਰ ਮੁੜ ਕੇ ਆਹ ਟਾਈਲਾਂ ਟੂਲਾਂ ਦਾ ਕੰਮ ਆ, ਫਿਰ ਇਹ ਵੀਡੀਓ ਆਪਣੀਆਂ ਤੁਹਾਡੇ ਪਾ ਆਉਣਗੀਆਂ। ਅਤੇ ਬਾਕੀ ਫਿਰ ਰੰਗ ਰੁੰਗ ਦਾ ਕੰਮ ਆ ਜੀ, ਹਜੇ ਡਾਊਨ ਸੀਲਿੰਗ ਨੂੰ ਜਿਵੇਂ ਕੋਡ ਰੰਗ ਵੀ ਵੱਜਣਾ ਅਤੇ ਕੰਧਾਂ ਨੂੰ ਵੀ ਰੰਗ ਹੋਣਾ, ਸਾਰੀਆਂ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਵੀਡੀਓਆਂ। ਅਤੇ ਠੀਕ ਆ ਜੀ, ਫਿਰ ਮਿਲਦੇ ਹਾਂ ਆਪਾਂ ਫਿਰ ਤੁਹਾਨੂੰ ਆਪਣੇ ਨੈਕਸਟ ਵਲੋਗ ਦੇ ਵਿੱਚ। ਠੀਕ ਆ ਜੀ, ਫਿਰ ਸਤਿ ਸ਼੍ਰੀ ਅਕਾਲ ਜੀ।